ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ। ਕੁੰਵਰ ਨੇ ਵੀ ਉਸ ਦੀ ਗੱਲ ਮੰਨ ਲਈ, ਚਲੋ ਕੋਈ ਨਾ, ਪਰ ਉਸ ਨੂੰ ਉਸ ਸਮੇਂ ਕੀ ਪਤਾ ਸੀ ਕਿ ਦੁਰਗਾ ਤੇ ਉਮਾ ਦੋਵੇਂ ਹੀ ਖੂੰਖਾਰ ਨੇ, ਉਹਨਾਂ ਦੇ ਹਿਸਾਬ ਨਾਲ ਹੀ ਹੋ ਰਿਹਾ ਸਾਰਾ ਕੁਝ। ਕੁੰਵਰ ਨੇ ਵੀ ਦੁਰਗਾ ਦਾ ਧੰਨਵਾਦ ਕੀਤਾ ਤੇ ਉਹ ਉਹਨਾਂ ਦੀ ਮਦਦ ਕਰ ਰਹੀ ਹੈ। ਕੁੰਵਰ ਨੇ ਹੇਮਾ ਨੂੰ ਬਹੁਤ ਸਾਰੇ ਡਾਕਟਰਾਂ ਕੋਲੇ ਦਿਖਾਇਆ, ਪਰ ਉਹ ਕਿਸੇ ਤੋਂ ਠੀਕ ਨਾ ਹੋਈ, ਕਿਉਂਕਿ ਘਰ ਉਮਾ ਜੋ ਬੈਠੀ ਸੀ, ਜੋ ਕਿ ਉਸ ਨੂੰ ਆਪਣੇ ਹੱਥ ਨਾਲ ਦਵਾਈ ਦਿੰਦੀ ਸੀ, ਜਿਸ ਨੇ ਸਹੀ ਦਵਾਈ ਉਸ ਤੱਕ ਪਹੁੰਚਣ ਹੀ ਨਾ ਦਿੱਤੀ। ਦਿਨਾਂ ਤੋਂ ਗੱਲ ਮਹੀਨਿਆਂ ਤੇ ਜਾਣ ਲੱਗੀ। ਦੁਰਗਾ ਨੇ ਬੜੀ ਚਲਾਕੀ ਨਾਲ ਮੂੰਹ ਦਿਖਾਈ ਕਰਵਾ ਲਈ ਸੀ, ਜਿਸ ਕਾਰਨ ਉਸ ਨੂੰ ਸਾਰੇ ਜਾਣਨ ਲੱਗ ਪਏ ਸੀ। ਲੋਕ ਵੀ ਉਸ ਨੂੰ ਕੁੰਵਰ ਦੀ ਵਹੁਟੀ ਸਮਝਣ ਲੱਗ ਪਏ ਸੀ। ਉੱਪਰੋਂ ਉਸ ਨੇ ਆਪਣੀ ਸੂਝ-ਬੂਝ ਨਾਲ ਰਾਣਾ ਪ੍ਰਤਾਪ ਤੇ ਉਸ ਦੀ ਘਰਵਾਲੀ ਨੂੰ ਪ੍ਰਭਾਵਿਤ ਕਰ ਲਿਆ। ਉਧਰ ਹੇਮਾ ਨੂੰ ਸਾਰੇ ਡਾਕਟਰ ਵੀ ਜਵਾਬ ਦੇਣ ਲੱਗੇ। ਉਹਨਾਂ ਨੇ ਕਿਹਾ ਕਿ ਉਹ ਹੁਣ ਇਸੇ ਤਰ੍ਹਾਂ ਹੀ ਰਹੇਗੀ, ਕਦੇ ਠੀਕ ਨਹੀਂ ਹੋਏਗੀ। ਬਿਹਤਰ ਹੋਵੇਗਾ ਉਹ ਹੁਣ ਉਸ ਨੂੰ ਜ਼ਿਆਦਾ ਦਵਾਈਆਂ ਨਾ ਖਵਾਉਣ, ਨਹੀਂ ਤਾਂ ਉਸ ਦੀ ਜਾਨ ਨੂੰ ਖਤਰਾ ਹੋ ਸਕਦਾ। ਉਸ ਨੂੰ ਉਸਦੇ ਕਮਰੇ ਵਿੱਚ ਵਾਪਸ ਲਟਾ ਦਿੱਤਾ ਗਿਆ। ਉਹ ਜਾਗਦੀ ਹੁੰਦੀ ਤਾਂ ਬਸ ਇੱਧਰ-ਉੱਧਰ ਝਾਕਦੀ ਰਹਿੰਦੀ, ਉਸ ਦਾ ਦਿਮਾਗ ਕੰਮ ਕਰਨੋਂ ਹਟ ਗਿਆ ਸੀ। ਰਾਣਾ ਪ੍ਰਤਾਪ ਨੇ ਵੀ ਫੈਸਲਾ ਸੁਣਾ ਦਿੱਤਾ ਕੁੰਵਰ ਨੂੰ। ਦੁਰਗਾ ਨੂੰ ਅਪਣਾਉਣ ਲਈ ਕਿਹਾ, ਕਿਉਂ ਜੋ ਹੇਮਾ ਠੀਕ ਹੋਣ ਵਾਲੀ ਨਹੀਂ ਸੀ। ਕੁੰਵਰ ਬਹੁਤ ਦੁਖੀ ਹੋਇਆ। ਉਸਦੇ ਮਾਂ ਤੇ ਪਿਤਾ ਨੇ ਉਸ ਨੂੰ ਹੌਸਲਾ ਦਿੱਤਾ ਤੇ ਦੁਰਗਾ ਨੂੰ ਵਹੁਟੀ ਮੰਨਣ ਲਈ ਕਿਹਾ ਕਿ ਹੁਣ ਹੇਮਾ ਤੇ ਉੱਠੇਗੀ ਹੀ ਨਹੀਂ ਤਾਂ ਉਹ ਹੋਰ ਕਿੰਨਾ ਇੰਤਜ਼ਾਰ ਕਰਨਗੇ। ਉਹਨਾਂ ਨੇ ਕੁੰਵਰ ਨੂੰ ਦੁਰਗਾ ਨਾਲ ਹਵੇਲੀ ਵਿੱਚ ਹੀ ਫੇਰੇ ਲੈਣ ਲਈ ਕਿਹਾ, ਪਰ ਉਸਨੇ ਮਨਾ ਕਰ ਦਿੱਤਾ। ਦੁਰਗਾ ਨੇ ਰਾਣਾ ਪ੍ਰਤਾਪ ਨੂੰ ਕਿਹਾ ਕਿ ਕੋਈ ਗੱਲ ਨਹੀਂ, ਜਦੋਂ ਉਸਦਾ ਮਨ ਠੀਕ ਹੋ ਗਿਆ ਤਾਂ ਆਪੇ ਉਸ ਨੂੰ ਅਪਣਾ ਲਊ, ਉਸ ਨੂੰ ਮਜਬੂਰ ਨਾ ਕਰੋ। ਦੁਰਗਾ ਦੀ ਸਿਆਣਪ ਤੋਂ ਰਾਣਾ ਪ੍ਰਭਾਵਿਤ ਫਿਰ ਹੋ ਗਿਆ। ਉਦੇ ਸਿੰਘ ਨੇ ਵੀ ਹੱਥ ਜੋੜ ਦੁਰਗਾ ਦਾ ਧੰਨਵਾਦ ਕੀਤਾ, ਜੋ ਆਪਣੇ ਆਪ ਨੂੰ ਉਹਨਾਂ ਦੇ ਕੁਰਬਾਨ ਕਰ ਰਹੀ ਸੀ। ਉਹ ਵੀ ਉੱਪਰੋਂ ਉੱਪਰੋਂ ਸ਼ਰੀਫ ਬਣਨ ਦਾ ਦਿਖਾਵਾ ਕਰ ਰਹੀ ਸੀ। ਦੁਰਗਾ ਨੂੰ ਦੁਬਾਰਾ ਤੋਰਨ ਕਰਕੇ ਉਮਾ ਉਸਦੇ ਸਹੁਰਿਆਂ ਨੂੰ ਲੈ ਕੇ ਉਹਨਾਂ ਦੇ ਹਰ ਨਵੇਂ ਕਾਰ ਵਿਹਾਰ ਤੇ ਪ੍ਰੋਗਰਾਮਾਂ 'ਚ ਵਿਅਸਤ ਹੋਣ ਲੱਗੀ। ਕਦੇ ਕੋਈ ਰਸਮ ਹੁੰਦੀ, ਕਦੇ ਕੋਈ। ਤਾਂ ਉਸ ਸਮੇਂ ਗੁਜ਼ਰੀ ਦੀ ਮਾਂ ਵੀ ਹੇਮਾ ਨੂੰ ਖਾਣਾ ਖਵਾ ਸਹੀ ਦਵਾਈ ਦੇ ਦਿੰਦੀ, ਜਿਸ ਨਾਲ ਹੁਣ ਉਹ ਹੌਲੀ-ਹੌਲੀ ਤੁਰਨ ਲੱਗ ਪਈ ਸੀ ਤੇ ਬੋਲਣ ਵੀ। ਉਸ ਨੂੰ ਤੁਰਦੀ ਫਿਰਦੀ ਦੇਖ ਉਦੇ ਸਿੰਘ ਬਹੁਤ ਖੁਸ਼ ਹੋਇਆ ਤੇ ਉਮਾ ਦੁਖੀ ਕਿ ਉਹ ਠੀਕ ਕਿਵੇਂ ਹੋਣ ਲੱਗ ਪਈ। ਪਰ ਜਦੋਂ ਵੀ ਹੇਮਾ ਬੋਲਦੀ ਤਾਂ ਇੱਕ ਹੀ ਸ਼ਬਦ ਬੋਲਦੀ, ਭੈਰਵੀ, ਜਿਸ ਨੂੰ ਸੁਣ ਉਦੇ ਸਿੰਘ ਚਿੜ ਜਾਂਦਾ ਤੇ ਉਮਾ ਖੁਸ਼। ਭੈਰਵੀ ਭੈਰਵੀ ਕਰਦੀ ਉਹ ਇੱਧਰ ਉੱਧਰ ਫਿਰਦੀ ਰਹਿੰਦੀ। ਇੱਕ ਦਿਨ ਉਦੇ ਸਿੰਘ ਭੈਰਵੀ ਦਾ ਨਾਮ ਸੁਣ ਕੇ ਤੰਗ ਆ ਗਿਆ। ਉਸਨੇ ਉਮਾ ਨੂੰ ਕਿਹਾ ਕਿ ਉਹ ਹੇਮਾ ਨੂੰ ਕਿਸੇ ਹਸਪਤਾਲ ਛੱਡ ਕੇ ਆਉਣਗੇ ਤਾਂ ਜੋ ਉਹ ਉਸ ਨੂੰ ਹੋਰ ਠੀਕ ਕਰ ਦੇਣ ਤੇ ਉਹ ਕੁਝ ਹੋਰ ਬੋਲਣ ਲੱਗ ਜਾਵੇ। ਉਦੇ ਸਿੰਘ ਤੇ ਉਮਾ ਨੇ ਹੇਮਾ ਨੂੰ ਕਿਸੇ ਵਧੀਆ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ। ਕੁਝ ਸਮਾਂ ਉਹ ਉੱਥੇ ਦਾਖਲ ਰਹੀ। ਕੁੰਵਰ ਤੇ ਉਦੇ ਸਿੰਘ ਨੂੰ ਵੀ ਉਸ ਨੂੰ ਮਿਲਣ ਜਾਂਦੇ ਰਹੇ, ਪਰ ਉਮਾ ਕਿਸੇ ਨਰਸ ਨੂੰ ਪੈਸੇ ਦੇ ਕੇ ਉਸ ਨੂੰ ਗਲਤ ਦਵਾਈ ਨਾਲ ਪਾਗਲ ਕਰਵਾਉਂਦੀ ਜਾ ਰਹੀ ਸੀ, ਜਿਸ ਨਾਲ ਹੇਮਾ ਦਾ ਵਿਵਹਾਰ ਹੋਰ ਵੀ ਵਿਗੜਦਾ ਜਾ ਰਿਹਾ ਸੀ। ਨਤੀਜੇ ਵਜੋਂ ਉਸ ਨੂੰ ਪਾਗਲਖਾਨੇ ਭੇਜ ਦਿੱਤਾ ਗਿਆ। ਹੁਣ ਰਾਣਾ ਪ੍ਰਤਾਪ ਦੀ ਹਵੇਲੀ ਦੀ ਨੂੰਹ ਦੁਰਗਾ ਹੀ ਸੀ, ਪਰ ਕੁੰਵਰ ਨੇ ਉਸ ਨੂੰ ਕਦੇ ਵੀ ਨਾ ਅਪਣਾਇਆ ਸੀ।
ਉਹ ਹੇਮਾ ਦੇ ਖਿਆਲਾਂ ਵਿੱਚ ਹੀ ਰਹਿੰਦਾ, ਜਿਸ ਕਾਰਨ ਉਸ ਦਾ ਆਪਣੇ ਪਿਤਾ ਦੇ ਬਿਜ਼ਨਸ ਵਿੱਚੋਂ ਵੀ ਧਿਆਨ ਹਟਣ ਲੱਗਿਆ, ਜਿਸ ਦਾ ਫਾਇਦਾ ਦੁਰਗਾ ਨੂੰ ਹੋਇਆ। ਵਿਦੇਸ਼ੀ ਪੜ੍ਹੀ ਲਿਖੀ ਹੋਣ ਕਾਰਨ ਉਹ ਰਾਣਾ ਪ੍ਰਤਾਪ ਦੀ ਬਿਜ਼ਨਸ ਵਾਲੇ ਕੰਮਾਂ 'ਚ ਮਦਦ ਕਰਨ ਲੱਗੀ। ਉਸ ਦਾ ਸਾਰਾ ਹਿਸਾਬ ਕਿਤਾਬ ਮਿੰਟਾਂ ਵਿੱਚ ਕਰਵਾ ਦਿੰਦੀ। ਇੰਨੀ ਲਾਇਕ ਦੁਰਗਾ ਨੂੰ ਵੇਖ ਕੇ ਰਾਣਾ ਪ੍ਰਤਾਪ ਨੇ ਵੀ ਉਸ ਨੂੰ ਸਾਰੀ ਜ਼ਿੰਮੇਵਾਰੀ ਸੌਂਪ ਵਿਦੇਸ਼ ਵਪਾਰ ਕਰਨ ਚਲਾ ਜਾਂਦਾ। ਕੰਵਰ ਪ੍ਰਤਾਪ ਦੀ ਦਿਲਚਸਪੀ ਸਾਰੇ ਪਾਸਿਓਂ ਟੁੱਟ ਗਈ ਸੀ। ਉਹ ਹਵੇਲੀ ਵੀ ਘੱਟ ਹੀ ਰਹਿੰਦਾ। ਸ਼ਿਕਾਰ ਕਰਨ ਲਈ ਬਾਹਰ ਹੀ ਜੰਗਲਾਂ ਵਿੱਚ ਘੁੰਮਦਾ ਰਹਿੰਦਾ। ਕਈ ਵਾਰ ਤਾਂ ਦੋਸਤਾਂ ਕੋਲੇ ਗਿਆ ਕਿੰਨੇ ਕਿੰਨੇ ਦਿਨ ਨਾ ਮੁੜਦਾ। ਭੈਰਵੀ ਦੀ ਦਾਦੀ। ਰਾਣਾ ਪ੍ਰਤਾਪ ਨੂੰ ਦੁਰਗਾ ਦੇ ਹੁੰਦਿਆਂ ਕੋਈ ਫਿਕਰ ਨਹੀਂ ਸੀ। ਉਸ ਨੂੰ ਵੀ ਆਪਣੇ ਪੁੱਤਰ ਨਾਲੋਂ ਨੂੰਹ ਸਮਝਦਾਰ ਲੱਗਣ ਲੱਗੀ, ਜਿਸ ਨੇ ਦੋਵੇਂ ਘਰਾਂ ਦੀ ਇੱਜ਼ਤ ਵੀ ਬਚਾ ਲਈ ਤੇ ਦੋਵਾਂ ਨੂੰ ਹੀ ਸੰਭਾਲ ਰਹੀ ਸੀ। ਜਿਸ ਕਾਰਨ ਜਦੋਂ ਵੀ ਉਹ ਕੁੰਵਰ ਨੂੰ ਘਰੋਂ ਬਾਹਰ ਰਹਿਣ ਦੇ ਬੋਲਦਾ ਤਾਂ ਦੁਰਗਾ ਕਹਿ ਦਿੰਦੀ ਸੀ ਕਿ ਉਸ ਨੂੰ ਕੋਈ ਇਤਰਾਜ਼ ਨਹੀਂ, ਉਸ ਨੂੰ ਸਮਾਂ ਚਾਹੀਦਾ ਅੱਗੇ ਵਧਣ ਲਈ, ਇਸ ਲਈ ਉਹ ਉਸ ਨੂੰ ਕੁਛ ਨਾ ਕਹਿਣ। ਦੁਰਗਾ ਦੇ ਕਹਿਣ ਤੇ ਉਸਨੇ ਕੰਵਰ ਨੂੰ ਵੀ ਕੁਛ ਕਹਿਣਾ ਛੱਡ ਦਿੱਤਾ। ਦੁਰਗਾ ਨੇ ਵੀ ਕੋਈ ਸ਼ਿਕਾਇਤ ਨਾ ਕੀਤੀ। ਉਸ ਨੂੰ ਵੀ ਤਾਂ ਕੁੰਵਰ ਤੱਕ ਕੋਈ ਮਤਲਬ ਨਹੀਂ ਸੀ, ਮਤਲਬ ਸੀ ਤਾਂ ਬਸ ਉਹਨਾਂ ਦੀ ਸ਼ੋਹਰਤ ਵਿੱਚ। ਉਹ ਤਾਂ ਖੁਦ ਹੀ ਚਾਹੁੰਦੀ ਸੀ ਕਿ ਕੰਵਰ ਉਸਦੇ ਮਾਮਲਿਆਂ ਤੋਂ ਦੂਰ ਹੀ ਰਹੇ। ਉਹ ਆਪਣੇ ਪੈਰ ਜਮਾਉਣਾ ਲੱਗੀ ਸੀਗੀ, ਪੈਰ ਜਮਾਉਣਾ ਚਾਹੁੰਦੀ ਸੀ। ਫਿਰ ਗੁਜਰੀ ਨੇ ਦੱਸਿਆ ਕਿ ਉਸ ਦੀ ਮਾਂ ਨੂੰ ਇੱਥੇ ਤੱਕ ਹੀ ਪਤਾ, ਇਸ ਤੋਂ ਅੱਗੇ ਕੀ ਹੋ ਰਿਹਾ ਉਸ ਨੂੰ ਵੀ ਨਹੀਂ ਪਤਾ। ਹੇਮਾ ਦੀ ਹਾਲਤ ਸੁਣ ਭੈਰਵੀ ਹੇਠਾਂ ਬੈਠ ਗਈ ਤੇ ਬਹੁਤ ਰੋਂਦੀ ਤੇ ਗੁਜਰੀ ਨੂੰ ਕਿਹਾ ਕਿ ਉਹਨਾਂ ਨੇ ਉਸ ਨੂੰ ਉਸ ਸਮੇਂ ਕਿਉਂ ਨਹੀਂ ਦੱਸਿਆ, ਉਹ ਜਾਂਦੀ ਹੀ ਨਾ ਉਸ ਨੂੰ ਛੱਡ ਕੇ। ਗੁਜਰੀ ਨੇ ਕਿਹਾ ਕਿ ਉਸ ਦੀ ਮਾਂ ਨੇ ਹੀ ਉਹਨਾਂ ਨੂੰ ਹੇਮਾ ਬਾਰੇ ਦੱਸਿਆ ਸੀ ਜਦੋਂ ਭੈਰਵੀ ਡੋਰਾ ਦੇ ਘਰ ਜ਼ਖਮੀ ਹਾਲਤ ਵਿੱਚ ਸੀ। ਉਸ ਦੀ ਮਾਂ ਨੇ ਕਿਹਾ ਕਿ ਭੈਰਵੀ ਦਾ ਵਕਤ ਬਹੁਤ ਮਾੜਾ ਚੱਲ ਰਿਹਾ, ਉਸ ਦਾ ਇੱਥੇ ਜਾਣਾ ਹੀ ਠੀਕ ਹੈ, ਕਿਉਂਕਿ ਜੇਕਰ ਉਹ ਹੇਮਾ ਨੂੰ ਬਚਾਉਣ ਲਈ ਆਵੇਗੀ ਤਾਂ ਉਮਾ ਨੂੰ ਪਤਾ ਚੱਲ ਜੂ ਉਹ ਜਿੰਦਾ ਹੈ। ਦੂਸਰਾ, ਉਹ ਉਸ ਨੂੰ ਉਸਦੇ ਪਿਤਾ ਦੇ ਹੱਥੋਂ ਹੀ ਮਰਵਾ ਦੇਵੇਗੀ ਤੇ ਉਦੇ ਸਿੰਘ ਜੇਲ੍ਹ ਚਲਾ ਜਾਂਦਾ ਤੇ ਹੇਮਾ ਤਾਂ ਵੈਸੇ ਵੀ ਜਿੰਦਾ ਲਾਸ਼ ਹੀ ਸੀ। ਇਸੇ ਤਰ੍ਹਾਂ ਤਾਂ ਸਾਰਾ ਪਰਿਵਾਰ ਖਤਮ ਹੋ ਜਾਣਾ ਸੀ। ਫਿਰ ਉਮਾ ਨੂੰ ਹੋਰ ਕੀ ਚਾਹੀਦਾ ਸੀ? ਹੇਮਾ ਨੂੰ ਫਿਰ ਵੀ ਮਦਦ ਨਹੀਂ ਮਿਲਣੀ ਸੀ। ਹੁਣ ਭੈਰਵੀ ਉਸ ਨੂੰ ਠੀਕ ਤਾਂ ਕਰ ਸਕਦੀ ਹੈ, ਨਹੀਂ ਤਾਂ ਉਸ ਵਕਤ ਪਤਾ ਨਹੀਂ ਕੀ ਕੀ ਹੋ ਜਾਂਦਾ। ਭੈਰਵੀ ਨੇ ਡੋਰਾ ਨੂੰ ਕਿਹਾ ਕਿ ਹੁਣ ਸਾਰਾ ਕੁਝ ਡੋਰਾ ਦੇ ਹੱਥ ਹੈ, ਕਿਉਂਕਿ ਉਹ ਹੀ ਕੁੰਵਰ ਪ੍ਰਤਾਪ ਤੋਂ ਪਤਾ ਕਰ ਸਕਦੀ ਹੈ ਕਿ ਹੇਮਾ ਕਿੱਥੇ, ਕਿਹੜੇ ਹਸਪਤਾਲ ਵਿੱਚ ਹੈ ਤੇ ਉਸ ਦੀ ਦਾਦੀ ਨੂੰ ਵੀ ਉਹਨਾਂ ਕੋਲੇ ਭੇਜ ਦੇਵੇ, ਬਾਕੀ ਉਹ ਫਿਰ ਦੇਖ ਲੈਣਗੇ। ਪਰ ਅੰਮਾ ਨੇ ਭੈਰਵੀ ਨੂੰ ਕਿਹਾ ਕਿ ਉਹ ਵੀ ਇੱਕ ਵਾਰ ਤਾਂ ਉਹਨਾਂ ਨਾਲ ਹੀ ਚੱਲ ਜਾਵੇ, ਤਾਂ ਜੋ ਕੋਈ ਹੋਰ ਲੋੜ ਪਈ ਤਾਂ ਉਸ ਹਿਸਾਬ ਨਾਲ ਰਾਹ ਲੱਭਿਆ ਜਾਊ। ਭੈਰਵੀ ਮੰਨ ਗਈ। ਉਧਰ ਜਦੋਂ ਗੁਜਰੀ ਦੀ ਮਾਂ ਨੇ ਦਾਦੀ ਨੂੰ ਆਪਣੇ ਘਰ ਲਿਆਂਦਾ ਤਾਂ ਦੱਸਿਆ ਕਿ ਉਹਨਾਂ ਦੀ ਭੈਰਵੀ ਜਿੰਦਾ ਹੈ ਤੇ ਇੱਕ ਡਾਕਟਰ ਬਣ ਚੁੱਕੀ ਹੈ। ਉਸ ਦੀ ਗੱਲ ਸੁਣ ਕੇ ਦਾਦੀ ਬਹੁਤ ਖੁਸ਼ ਹੋਈ। ਬੋਲ ਤਾਂ ਸਕਦੀ ਨਹੀਂ ਸੀ, ਉਸ ਦੀਆਂ ਅੱਖਾਂ ਵਿੱਚ ਖੁਸ਼ੀ ਤੇ ਜੁਦਾਈ ਦੇ ਹੰਝੂ ਸਨ। ਉਹ ਵੀ ਉਸ ਨੂੰ ਭੈਰਵੀ ਕੋਲ ਲਿਜਾਣ ਲਈ ਇਸ਼ਾਰੇ ਕਰਨ ਲੱਗੀ। ਭੈਰਵੀ, ਡੋਰਾ ਤੇ ਅੰਮਾ ਉੱਥੋਂ ਵਾਪਸ ਆ ਗਏ ਰਹੀਆਂ ਸਨ ਤੇ ਗੁਜਰੀ ਦੀ ਮਾਂ ਭੈਰਵੀ ਦੀ ਦਾਦੀ ਨੂੰ ਲੈ ਕੇ ਬੱਸ ਰਾਹੀਂ ਰਸਤੇ ਵਿੱਚ ਆ ਰਹੀ ਸੀ। ਸਾਰੇ ਆਪਸ ਵਿੱਚ ਕ੍ਰਾਸ ਹੋ ਕੇ ਆਪੋ ਆਪਣੇ ਰਸਤੇ ਲੰਘ ਗਏ। ਗੁਜਰੀ ਦੀ ਮਾਂ ਗੁਜਰੀ ਦੇ ਘਰ ਪਹੁੰਚੀ ਤਾਂ ਦੇਖਿਆ ਕਿ ਲੋਕ ਲੱਗਿਆ ਹੋਇਆ ਸੀ। ਉਹ ਉਹਨਾਂ ਦੇ ਦਰਵਾਜ਼ੇ ਤੇ ਬੈਠਾ ਹੀ ਇੰਤਜ਼ਾਰ ਕਰਨ ਲੱਗੀਆਂ।
ਡੋਰਾ, ਭੈਰਵੀ ਤੇ ਅੰਮਾ ਆਪਣੇ ਘਰ ਪਹੁੰਚ ਚੁੱਕੀਆਂ ਸਨ। ਡਰਾਈਵਰ ਹਵੇਲੀ ਵਾਪਸ ਚਲਾ ਗਿਆ। ਗੁਜਰੀ ਦੇ ਬੱਚੇ ਵੀ ਸਕੂਲ ਤੋਂ ਆ ਰਹੇ ਸਨ। ਕੁਝ ਸਮੇਂ ਬਾਅਦ ਗੁਜਰੀ ਤੇ ਦੇਵ ਵੀ ਘਰ ਲੌਟੇ ਤਾਂ ਉਹਨਾਂ ਨੂੰ ਦੇਖ ਕੋਲ ਆਏ। ਉਹ ਦੋਵੇਂ ਖੁਸ਼ ਹੋਏ ਤੇ ਉਹਨਾਂ ਨੂੰ ਅੰਦਰ ਲਿਜਾ ਚਾਹ ਪਾਣੀ ਪਿਲਾਇਆ। ਇੰਨੇ ਉਹਨਾਂ ਦੇ ਬੱਚੇ ਵੀ ਆ ਗਏ। ਗੁਜਰੀ ਦੀ ਮਾਂ ਨੇ ਦੱਸਿਆ ਕਿ ਉਹ ਭੈਰਵੀ ਦੀ ਦਾਦੀ ਉਹਨਾਂ ਨੂੰ ਮਿਲਣਾ ਚਾਹੁੰਦੇ ਤਾਂ ਗੁਜਰੀ ਨੇ ਦੇਵ ਵੱਲ ਵੇਖਿਆ। ਦੇਵ ਨੇ ਉਹਨਾਂ ਨੂੰ ਦੱਸਿਆ ਕਿ ਭੈਰਵੀ ਤਾਂ ਉੱਧਰ ਹੀ ਗਈ ਹੈ ਅੱਜ। ਦਾਦੀ ਨੂੰ ਉਸ ਦੀ ਫਿਕਰ ਹੋਣ ਲੱਗੀ। ਗੁਜਰੀ ਨੇ ਕਿਹਾ ਕਿ ਉਹ ਫਿਕਰ ਨਾ ਕਰਨ, ਭੈਰਵੀ ਹੇਮਾ ਨੂੰ ਲੈ ਕੇ ਵੀ ਵਾਪਸ ਆ ਜਾਵੇਗੀ, ਉਸ ਦਾ ਇਲਾਜ ਵੀ ਆਪ ਕਰਾਵੇਗੀ। ਰਾਤ ਹੋ ਚੁੱਕੀ ਸੀ। ਭੈਰਵੀ ਹੁਣ ਅੰਮਾ ਕੋਲੇ ਉਹਨਾਂ ਦੁਆਰਾ ਦਿੱਤੇ ਆਮ ਕੱਪੜਿਆਂ ਵਿੱਚ ਹੀ ਘਰ ਰੁਕੀ ਹੋਈ ਸੀ। ਡੋਰਾ ਵੀ ਕੋਲ ਸੀ। ਉਹ ਸੋਚ ਰਹੀਆਂ ਸਨ ਕਿ ਕੀ ਕੀਤਾ ਜਾਵੇ। ਡੋਰਾ ਉੱਠ ਕੇ ਆਪਣੇ ਧੋਤੇ ਕੱਪੜੇ ਇਕੱਠੇ ਕਰਨ ਲੱਗੀ ਤੇ ਟਰੰਕ ਵਿੱਚ ਪਾਉਣ ਲੱਗੀ। ਟਰੰਕ ਵਿੱਚੋਂ ਉਸਦੇ ਹੱਥ ਆਪਣੀ ਇੱਕ ਝਾਂਜਰ ਆਈ। ਉਸਨੇ ਉਹ ਭੈਰਵੀ ਨੂੰ ਦਿਖਾਈ ਤੇ ਕਿਹਾ, ਇਹ ਉਸਨੂੰ ਕੁੰਵਰ ਪ੍ਰਤਾਪ ਨੇ ਦਿੱਤੀਆਂ ਸਨ, ਪਤਾ ਨਹੀਂ ਕਿਉਂ। ਭੈਰਵੀ ਨੇ ਝਾਂਜਰ ਫੜ ਕੇ ਕਿਹਾ ਕਿ ਇਹ ਤਾਂ ਉਸਦੀਆਂ ਹੀ ਨੇ, ਕੁੰਵਰ ਪ੍ਰਤਾਪ ਕੋਲ ਕਿਵੇਂ ਆਈਆਂ? ਡੋਰਾ ਨੇ ਕਿਹਾ, ਉਸਨੂੰ ਵੀ ਨਹੀਂ ਪਤਾ, ਇਹ ਤਾਂ ਉਹੀ ਦੱਸ ਸਕਦੇ ਨੇ। ਹੁਣ ਉਹਨਾਂ ਕੋਲ ਕੁੰਵਰ ਪ੍ਰਤਾਪ ਨੂੰ ਪੁੱਛਣ ਲਈ ਕਈ ਸਵਾਲ ਖੜੇ ਹੋ ਗਏ ਸਨ। ਡੋਰਾ ਨੇ ਕਿਹਾ ਕਿ ਉਹ ਪਹਿਲਾਂ ਸੁਰੰਗ ਹੀ ਜਾਵੇਗੀ, ਫਿਰ ਹਵੇਲੀ ਜਾਵੇਗੀ ਤੇ ਕੁੰਵਰ ਪ੍ਰਤਾਪ ਤੋਂ ਹੇਮਾ ਬਾਰੇ ਪਤਾ ਕਰੇਗੀ ਉਹ ਕਿੱਥੇ ਕਿਹੜੇ ਹਸਪਤਾਲ ਵਿੱਚ ਹੈ। ਭੈਰਵੀ ਨੇ ਕਿਹਾ, ਹਾਂ, ਵੈਸੇ ਵੀ ਰਾਤ ਨੂੰ ਹਵੇਲੀ ਜਾਣਾ ਠੀਕ ਨਹੀਂ ਤੇ ਉਹ ਆਪ ਵੀ ਡੋਰਾ ਨਾਲ ਜਾਵੇਗੀ। ਡੋਰਾ ਉਸ ਨੂੰ ਨਾਲ ਲੈ ਕੇ ਪੁਜਾਰੀ ਜੀ ਤੋਂ ਮੰਦਰ ਦੀ ਚਾਬੀ ਲੈਣ ਗਈ ਤਾਂ ਉਹ ਵੀ ਭੈਰਵੀ ਨੂੰ ਦੇਖ ਕੇ ਅਚਰਜ ਹੋ ਗਿਆ ਤੇ ਉਸਦੇ ਮੂੰਹੋਂ ਨਿਕਲਿਆ ਲక్ష్ਮੀ, ਕਿਉਂਕਿ ਭੈਰਵੀ ਦਾ ਹੁਲੀਆ ਜੋ ਬਿਲਕੁਲ ਲక్ష్ਮੀ ਵਰਗਾ ਸੀ। ਡੋਰਾ ਨੇ ਪੁਜਾਰੀ ਨੂੰ ਕਿਹਾ ਕਿ ਉਹ ਵੀ ਲక్ష్ਮੀ ਨੂੰ ਜਾਣਦੇ ਸਨ ਤਾਂ ਉਹਨਾਂ ਨੇ ਦੱਸਿਆ ਕਿ ਉਦੇ ਪ੍ਰਤਾਪ ਤੇ ਲక్ష్ਮੀ ਮੰਦਰ ਕਈ ਵਾਰੀ ਆਏ ਸਨ ਪੂਜਾ ਕਰਾਉਣ, ਬਸ ਇਸ ਲਈ ਜਾਣਦਾ ਸੀ। ਵੈਸੇ ਵੀ ਮੰਦਰ ਆਉਣ ਵਾਲੇ ਕਾਫੀ ਲੋਕਾਂ ਨੂੰ ਪੁਜਾਰੀ ਜਾਣਦੇ ਹੀ ਹੁੰਦੇ ਆ। ਭੈਰਵੀ ਨੇ ਵੀ ਉਹਨਾਂ ਨੂੰ ਨਮਸਕਾਰ ਕੀਤੀ। ਪੁਜਾਰੀ ਜੀ ਨੇ ਕਿਹਾ ਕਿ ਉਹ ਵੀ ਉਹਨਾਂ ਨਾਲ ਹੀ ਚੱਲੇਗਾ ਮੰਦਰ। ਡੋਰਾ ਨੇ ਹਾਂ ਕਰ ਦਿੱਤੀ। ਉਹ ਤਿੰਨੋਂ ਮੰਦਰ ਵੱਲ ਚੱਲ ਪਏ। ਰਸਤੇ ਵਿੱਚ ਉਹਨਾਂ ਨੂੰ ਇੱਕ ਕਾਰ ਆਉਂਦੀ ਦਿਖਾਈ ਦਿੱਤੀ। ਉਹ ਉੱਥੇ ਇੱਕ ਪਾਸੇ ਲੁਕ ਗਏ। ਕਾਰ ਨੇੜੇ ਆਈ ਤਾਂ ਉਹਨਾਂ ਦੇਖਿਆ ਕਿ ਕੁੰਵਰ ਪ੍ਰਤਾਪ ਕਿਤੇ ਜਾ ਰਿਹਾ, ਉਹਨਾਂ ਕੋਲ ਦੀ ਲੰਘ ਗਿਆ। ਡੋਰਾ ਨੇ ਭੈਰਵੀ ਨੂੰ ਦੱਸਿਆ ਕਿ ਕੁੰਵਰ ਪ੍ਰਤਾਪ ਸੀ। ਭੈਰਵੀ ਨੂੰ ਵੀ ਇੰਨੇ ਸਾਲਾਂ ਤੋਂ ਉਸ ਦਾ ਚਿਹਰਾ ਥੋੜ੍ਹਾ-ਥੋੜ੍ਹਾ ਯਾਦ ਸੀ। ਹੁਣ ਵੀ ਹਨੇਰਾ ਹੋਣ ਕਰਕੇ ਉਹ ਚੰਗੀ ਤਰ੍ਹਾਂ ਦੇਖ ਨਾ ਪਾਈ। ਉਹ ਅੱਗੇ ਵਧੇ ਤੇ ਮੰਦਰ ਵੱਲ ਚੱਲ ਪਏ, ਪਰ ਉੱਥੇ ਉਹਨਾਂ ਨੂੰ ਦੁਰਗਾ ਦੇ ਕੁਝ ਆਦਮੀ ਫਿਰਦੇ ਦਿਖਾਈ ਦਿੱਤੇ। ਉਹ ਉੱਥੋਂ ਲੁੱਕ ਕੇ ਇੰਤਜ਼ਾਰ ਕਰਨ ਲੱਗੇ ਕਿ ਉਹ ਇੱਧਰ-ਉੱਧਰ ਹੋ ਜਾਣ। ਇਸ ਵੇਲੇ ਮੰਦਰ ਜਾਣ ਤੇ ਵੀ ਸ਼ੱਕ ਹੋ ਜਾਣਾ ਸੀ। ਕਾਫੀ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਉਹ ਖੁਦ ਹੀ ਵਾਪਸ ਮੁੜ ਪਏ। ਜੰਗਲ ਤੋਂ ਬਾਹਰ ਪਹਾੜੀ ਵੱਲ ਉਹਨਾਂ ਨੂੰ ਧਮਾਕਾ ਹੋਇਆ ਸੁਣਾਈ ਦਿੱਤਾ। ਉਹ ਭੱਜ ਕੇ ਉੱਥੋਂ ਬਾਹਰ ਆਉਣ ਲੱਗੇ। ਜੰਗਲ ਤੋਂ ਹਟ ਕੇ ਬਾਹਰ ਆ ਦੇਖਿਆ, ਇੱਕ ਪਾਸੇ ਕੁਝ ਲੋਕ ਖੜੇ ਹੋਏ ਸਨ। ਉਹ ਵੀ ਨੇੜੇ ਗਏ ਤਾਂ ਲੋਕ ਕੁੰਵਰ ਪ੍ਰਤਾਪ ਦੀਆਂ ਗੱਲਾਂ ਕਰ ਰਹੇ ਸਨ, ਕਿਉਂਕਿ ਉਸ ਦਾ ਕੁਝ ਸਮਾਨ ਬਾਹਰ ਡਿੱਗਿਆ ਹੋਇਆ ਸੀ ਤੇ ਕੁਝ ਨੇ ਕੁੰਵਰ ਨੂੰ ਜਾਂਦੇ ਵੀ ਦੇਖਿਆ ਸੀ। ਕਾਰ ਖਾਈ ਵਿੱਚ ਰੁੜ ਚੁੱਕੀ ਸੀ। ਫਟਣ ਕਾਰਨ ਉਸ ਦੀ ਵੀ ਕੁਝ ਟੁੱਟ-ਭੱਜ ਦਿਖਾਈ ਦੇ ਰਹੀ ਸੀ। ਇਹ ਸੁਣ ਉਹਨਾਂ ਦੀਆਂ ਵੀ ਲੱਤਾਂ ਕੰਬਣ ਲੱਗ ਪਈਆਂ ਤੇ ਉਹ ਸੁੰਨ ਜਿਹੇ ਹੋ ਗਏ। ਭੈਰਵੀ ਵੀ ਚੱਕਰ ਖਾ ਕੇ ਡਿੱਗ ਪਈ। ਡੋਰਾ ਨੇ ਉਸ ਨੂੰ ਹੌਸਲਾ ਦਿੰਦੇ ਹੋਏ ਕਿਹਾ ਕਿ ਉਹ ਹਿੰਮਤ ਤੋਂ ਕੰਮ ਲਵੇ। ਭੈਰਵੀ ਕਹਿ ਰਹੀ ਸੀ ਕਿ ਇਹ ਨਹੀਂ ਹੋ ਸਕਦਾ, ਇਸ ਤਰ੍ਹਾਂ ਤਾਂ ਉਹ ਹੇਮਾ ਤੱਕ ਕਿਵੇਂ ਪਹੁੰਚੇਗੀ। ਡੋਰਾ ਨੇ ਬੜੀ ਮੁਸ਼ਕਲ ਨਾਲ ਉਸ ਨੂੰ ਉਠਾਇਆ। ਇੰਨੇ ਰਾਣਾ ਪ੍ਰਤਾਪ ਤੱਕ ਵੀ ਖਬਰ ਪਹੁੰਚ ਚੁੱਕੀ ਸੀ ਕਿ ਉਹ ਵੀ ਉੱਥੇ ਆ ਗਿਆ। ਕੁੰਵਰ ਪ੍ਰਤਾਪ ਦਾ ਖਿਲਰਿਆ ਸਮਾਨ ਚੁੱਕ-ਚੁੱਕ ਰੋਣ ਲੱਗਿਆ। ਕੁੰਵਰ ਪ੍ਰਤਾਪ ਦੇ ਕੁਝ ਗਹਿਣੇ, ਕੱਪੜਿਆਂ ਦੀਆਂ ਫਟੀਆਂ ਲੀਰਾਂ ਆਦਿ ਡਿੱਗੀਆਂ ਹੋਈਆਂ ਸੀ।
ਡੋਰਾ ਨੇ ਪੁਜਾਰੀ ਜੀ ਨੂੰ ਕਿਹਾ, ਹੋ ਸਕਦਾ ਹੁਣ ਦੁਰਗਾ ਵੀ ਆਵੇ, ਉਹ ਜਲਦੀ ਨਾਲ ਭੈਰਵੀ ਨੂੰ ਅੰਮਾ ਕੋਲ ਲੈ ਜਾਣ। ਪੁਜਾਰੀ ਜੀ ਨੇ ਉਵੇਂ ਹੀ ਕੀਤਾ। ਉਹ ਰੋਂਦੀ ਰੋਂਦੀ ਹੋਈ ਭੈਰਵੀ ਨੂੰ ਉੱਥੋਂ ਲੈ ਕੇ ਖਿਸਕ ਗਏ। ਡੋਰਾ ਵੀ ਹੇਠਾਂ ਬੈਠ ਰਾਣਾ ਪ੍ਰਤਾਪ ਨੂੰ ਸੰਭਾਲਣ ਲੱਗੀ। ਇੰਨੇ ਉੱਥੇ ਨੰਗੇ ਪੈਰੀਂ ਦੁਰਗਾ ਵੀ ਆ ਪਹੁੰਚੀ ਤੇ ਗੁੰਮ-ਸੁੰਮ ਜਿਹੀ ਹੋਣ ਦਾ ਨਾਟਕ ਕਰਦੀ ਹੇਠਾਂ ਬੈਠ ਗਈ। ਉਸ ਦੇ ਨਾਲ ਆਈਆਂ ਉਸ ਦੀਆਂ ਦਾਸੀਆਂ ਉਸ ਨੂੰ ਸੰਭਾਲਣ ਲੱਗੀਆਂ। ਬੈਠੀ ਬੈਠੀ ਦੁਰਗਾ ਹੱਸਣ ਲੱਗੀ। ਇੱਕਦਮ ਉੱਠ ਕੇ ਕੰਵਰ ਦੇ ਡਿੱਗੇ ਪਏ ਹਾਰ 'ਚ ਪੈਰ ਮਾਰਿਆ ਤੇ ਸਾਰਿਆਂ ਨੂੰ ਉੱਚੀ ਉੱਚੀ ਬੋਲਣ ਲੱਗ ਪਈ, ਬੰਦ ਕਰੋ ਤਮਾਸ਼ਾ, ਅੱਜ ਮੇਰਾ ਇੱਕ ਦੁਸ਼ਮਣ ਖਤਮ ਹੋਇਆ, ਜਸ਼ਨ ਦਾ ਦਿਨ ਹੈ ਇਹ। ਮੇਰਾ ਰਾਜ ਵਿੱਚ ਤੁਸੀਂ ਸਾਰੇ ਘਰੋਂ ਕਿਵੇਂ ਨਿਕਲੇ? ਲੋਕ ਡਰਦੇ ਆਪਣੇ ਆਪਣੇ ਘਰਾਂ ਵੱਲ ਭੱਜਣ ਲੱਗੇ। ਦੁਰਗਾ ਦੇ ਆਦਮੀ ਉਹਨਾਂ ਦੇ ਡਾਂਗਾਂ ਮਾਰਨ ਲੱਗੇ। ਰਾਣਾ ਪ੍ਰਤਾਪ ਨੇ ਡੋਰਾ ਨੂੰ ਵੀ ਜਲਦੀ ਜਲਦੀ ਉੱਥੋਂ ਭੱਜਣ ਲਈ ਕਿਹਾ, ਪਰ ਡੋਰਾ ਕਹਿਣ ਲੱਗੀ ਕਿ ਉਹ ਉਸ ਨੂੰ ਛੱਡ ਕੇ ਨਹੀਂ ਜਾਵੇਗੀ। ਰਾਣਾ ਪ੍ਰਤਾਪ ਨੇ ਕਿਹਾ ਕਿ ਜਲਦੀ ਅੰਮਾ ਕੋਲੇ ਪਹੁੰਚੇ, ਇੱਥੇ ਰਹੇ ਤਾਂ ਦੋਵੇਂ ਫੜੇ ਜਾਵਾਂਗੇ, ਫਿਰ ਮਦਦ ਕਿਵੇਂ ਕਰਾਂਗੇ ਇੱਕ ਦੂਜੇ ਦੀ, ਜਾ ਇੱਥੋਂ। ਡੋਰਾ ਰੋਂਦੀ ਹੋਈ ਬਾਕੀ ਲੋਕਾਂ ਵਿੱਚ ਰਲ ਕੇ ਉੱਥੋਂ ਭੱਜ ਗਈ। ਦੁਰਗਾ ਨੇ ਰਾਣਾ ਪ੍ਰਤਾਪ ਨੂੰ ਬੰਦੀ ਬਣਾਉਣ ਦਾ ਹੁਕਮ ਦੇ ਦਿੱਤਾ ਤੇ ਉਸ ਦੇ ਸਾਹਮਣੇ ਉਸ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਬੋਲਣ ਲੱਗੀ, 10 ਸਾਲ ਹੋ ਗਏ ਉਸ ਨੂੰ ਉਹਨਾਂ ਦੀ ਹਵੇਲੀ ਰਹਿੰਦਿਆਂ ਤੇ ਪ੍ਰਾਪਰਟੀ ਕਰ ਦਿੱਤੀ ਉਹਨਾਂ ਗੈਰ ਬੱਚਿਆਂ ਦੇ ਨਾਂ। ਉੱਪਰੋਂ ਤੇਰਾ ਇਹ ਪੁੱਤਰ ਜਦ ਮੇਰਾ ਹੋਇਆ ਹੀ ਨਹੀਂ ਤਾਂ ਮੈਂ ਕੀ ਕਰਨਾ ਇਸ ਦਾ, ਸੋ ਉਡਾ ਦਿੱਤਾ। ਇੰਨਾ ਕਹਿ ਕੇ ਉਹ ਫਿਰ ਹੱਸਣ ਲੱਗੀ ਤੇ ਰਾਣਾ ਪ੍ਰਤਾਪ ਨੂੰ ਉੱਥੋਂ ਲੈ ਜਾਣ ਲਈ ਕਿਹਾ। ਡੋਰਾ ਡਿੱਗਦੀ ਢਹਿੰਦੀ ਘਰ ਪਹੁੰਚੀ, ਜਿੱਥੇ ਭੈਰਵੀ ਅੰਮਾ ਕੋਲੇ ਬੈਠੀ ਰੋ ਰਹੀ ਸੀ। ਡੋਰਾ ਨੇ ਦੁਰਗਾ ਦੇ ਵਿਵਹਾਰ ਬਾਰੇ ਦੱਸਿਆ ਤੇ ਰਾਣਾ ਪ੍ਰਤਾਪ ਬਾਰੇ ਵੀ ਦੱਸਿਆ। ਇਹ ਸੁਣ ਅੰਮਾ ਨੇ ਕਿਹਾ ਕਿ ਹੁਣ ਤਾਂ ਬੱਚਿਆਂ ਨੂੰ ਵੀ ਖਤਰਾ ਹੋ ਜਾਵੇਗਾ। ਡੋਰਾ ਨੇ ਉਸ ਨੂੰ ਹੌਸਲਾ ਰੱਖਣ ਲਈ ਕਿਹਾ। ਦੁਰਗਾ ਨੇ ਆਪਣੀ ਯੋਜਨਾ ਦੇ ਹਿਸਾਬ ਨਾਲ ਉਮਾ ਨੂੰ ਸੁਨੇਹਾ ਭੇਜ ਦਿੱਤਾ। ਉਹ ਵੀ ਆ ਪਹੁੰਚੇ। ਉਦੇ ਸਿੰਘ ਦੇ ਸਾਹਮਣੇ ਦੁਰਗਾ ਨੇ ਅਫਸੋਸ ਪ੍ਰਗਟ ਕੀਤਾ ਤੇ ਕਿਹਾ ਕਿ ਕੰਵਰ ਪ੍ਰਤਾਪ ਆਪਣੇ ਪਿਤਾ ਲਈ ਦਵਾਈ ਲੈਣ ਜਾ ਰਿਹਾ ਸੀ, ਪਤਾ ਨਹੀਂ ਉਹ ਕਿਵੇਂ ਉਸਦੀ ਕਾਰ ਨੂੰ ਰਸਤੇ ਵਿੱਚ ਅੱਗ ਲੱਗ ਗਈ। ਇਹ ਕਹਿ ਕੇ ਨਾ ਰੋਣ ਲੱਗੀ। ਉਦੇ ਸਿੰਘ ਨੇ ਰਾਣਾ ਪ੍ਰਤਾਪ ਬਾਰੇ ਪੁੱਛਿਆ ਤਾਂ ਉਸਨੇ ਕਿਹਾ ਕਿ ਉਸ ਨੂੰ ਅਸੀਂ ਦੱਸਿਆ ਨਹੀਂ, ਉਹ ਦਵਾਈ ਲੈ ਆਪਣੇ ਕਮਰੇ ਵਿੱਚ ਸੌਂ ਰਿਹਾ, ਉਹ ਉਸ ਨੂੰ ਹੌਲੀ-ਹੌਲੀ ਦੱਸ ਦੇਵੇਗੀ, ਇਸ ਲਈ ਜ਼ਿਆਦਾ ਲੋਕ ਵੀ ਇਕੱਠੇ ਨਹੀਂ ਹੋਣ ਦਿੱਤੇ। ਉਦੇ ਸਿੰਘ ਅੱਖਾਂ ਬੰਦ ਕਰਕੇ ਲੇਟ ਗਿਆ। ਉਮਾ ਦੁਰਗਾ ਕੋਲੇ ਆਈ ਤੇ ਉਸ ਨੂੰ ਇੱਕ ਕਾਗਜ਼ ਦਿਖਾਇਆ, ਜਿਸ ਨੂੰ ਪੜ੍ਹ ਦੁਰਗਾ ਨੇ ਉਸ ਨੂੰ ਦੱਸਿਆ ਕਿ ਇਹ ਵੀ ਗੱਦਾਰ ਨਿਕਲਿਆ, ਇਹ ਵੀ ਆਪਣੀ ਪ੍ਰਾਪਰਟੀ ਆਪਣੀਆਂ ਬੇਟੀਆਂ ਦੇ ਨਾਮ ਕਰੀ ਬੈਠਾ, ਲੱਗਦਾ ਇਸ ਦਾ ਵੀ ਕੁਝ ਕਰਨਾ ਪਊ। ਉਮਾ ਨੇ ਕਿਹਾ ਕਿ ਉਹ ਵੀ ਕਈ ਦਿਨਾਂ ਦੀ ਇਹੀ ਸੋਚ ਰਹੀ ਹੈ ਕਿ ਬਸ ਥੋੜ੍ਹੀ ਪਲੈਨਿੰਗ ਬਣ ਜਾਵੇ। ਦੁਰਗਾ ਨੇ ਉਸ ਨੂੰ ਕਿਹਾ ਕਿ ਉਹ ਫਿਕਰ ਨਾ ਕਰੇ, ਜਲਦੀ ਹੀ ਉਹ ਇਹ ਕੰਮ ਵੀ ਕਰ ਦੇਵੇਗੀ। ਇੰਨੇ ਉਦੇ ਸਿੰਘ ਉੱਠਿਆ ਤੇ ਰਾਣਾ ਪ੍ਰਤਾਪ ਨੂੰ ਮਿਲਣ ਬਾਰੇ ਕਹਿਣ ਲੱਗਾ, ਪਰ ਦੁਰਗਾ ਨੇ ਉਸ ਨੂੰ ਕਿਹਾ ਕਿ ਉਹ ਹਲੇ ਹੋਰ ਸਮਾਂ ਸੌਣਗੇ। ਉਦੇ ਸਿੰਘ ਨੇ ਵੀ ਕੁਝ ਨਾ ਕਿਹਾ ਤੇ ਉਸ ਨੂੰ ਕੰਵਰ ਦਾ ਬਹੁਤ ਦੁੱਖ ਹੋ ਰਿਹਾ ਸੀ। ਦੁਰਗਾ ਦੇ ਇਸ਼ਾਰੇ ਕਰਨ ਤੇ ਉਮਾ ਉਸ ਨੂੰ ਸਿਹਤ ਖਰਾਬ ਹੋਣ ਦਾ ਕਹਿ ਕੇ ਉੱਥੋਂ ਉਠਾ ਕੇ ਆਪਣੇ ਘਰ ਵਾਪਸ ਲੌਟ ਗਈ। ਦੁਰਗਾ ਉੱਥੋਂ ਉੱਠ ਕਾਗਜ਼ ਲੈ ਰਾਣਾ ਪ੍ਰਤਾਪ ਕੋਲ ਗਈ, ਜਿੱਥੇ ਉਸ ਨੂੰ ਬੰਦੀ ਬਣਾ ਰੱਖਿਆ ਗਿਆ ਸੀ। ਉਸ ਨੂੰ ਦਸਤਖਤ ਕਰਨ ਲਈ ਮਜਬੂਰ ਕਰਨ ਲੱਗੀ। ਰਾਣਾ ਪ੍ਰਤਾਪ ਨੇ ਕਾਗਜ਼ ਲੈ ਆਪਣੇ ਹੱਥੀਂ ਫਾੜ ਦਿੱਤੇ, ਗੁੱਸੇ ਵਿੱਚ ਉੱਥੋਂ ਚਲੀ ਗਈ। ਇੱਧਰ ਉਦੇ ਸਿੰਘ ਦੀ ਹਵੇਲੀ ਵਿੱਚ ਉਸਦੀ ਜਾਇਦਾਦ ਉਮਾ ਆਪਣੇ ਨਾਂ ਕਰਾਉਣ ਨੂੰ ਫਿਰਦੀ ਸੀ। ਉੱਧਰ ਦੁਰਗਾ ਰਾਣਾ ਪ੍ਰਤਾਪ ਦੀ ਸਾਰੀ ਜਾਇਦਾਦ ਆਪਣੇ ਨਾਂ ਕਰਾਉਣ ਨੂੰ। ਉਮਾ ਨੂੰ ਇੰਨੇ ਸਾਲ ਹੋ ਗਏ ਸਨ ਉਦੇ ਸਿੰਘ ਨਾਲ ਤੇ ਇੰਨਾ ਕੁਝ ਉਸਨੇ ਗਲਤ ਕਰ ਦਿੱਤਾ ਸੀ, ਪਰ ਫਿਰ ਵੀ ਉਸਨੂੰ ਉਦੇ ਸਿੰਘ ਦੀ ਪ੍ਰਾਪਰਟੀ ਦਾ ਕੋਈ ਭੇਦ ਨਹੀਂ ਮਿਲ ਰਿਹਾ ਸੀ।
ਕਿਉਂਕਿ ਉਦੇ ਸਿੰਘ ਆਪਣਾ ਬਿਜ਼ਨਸ ਮਾਮਲਾ ਪ੍ਰਾਈਵੇਟ ਰੱਖਣਾ ਹੀ ਪਸੰਦ ਕਰਦਾ ਸੀ। ਘਰ ਦੇ ਕਿਸੇ ਵੀ ਜੀਅ ਕੋਲ ਇਸ ਦਾ ਜ਼ਿਕਰ ਨਾ ਕਰਦਾ। ਹੁਣ ਉਮਾ ਤੇ ਦੁਰਗਾ ਦੋਵਾਂ ਦੀ ਕੋਸ਼ਿਸ਼ ਜਾਰੀ ਸੀ ਜਲਦੀ ਸਾਰਾ ਕੁਝ ਪ੍ਰਾਪਤ ਕਰਨ ਦੀ। ਭੈਰਵੀ ਦੀ ਦਾਦੀ ਨੂੰ ਲਕਸ਼ਮੀ ਤੇ ਹੋਏ ਹਮਲੇ ਦੀ ਸੱਚਾਈ ਪਤਾ ਚੱਲ ਗਈ ਸੀ ਤੇ ਜਿਸ ਕਾਰਨ ਉਸਨੇ ਉਮਾ ਦਾ ਗਲਾ ਫੜ ਲਿਆ। ਉੱਪਰੋਂ ਉਦੇ ਸਿੰਘ ਸਾਹਮਣੇ ਆ ਗਿਆ। ਉਮਾ ਨੂੰ ਉਸਨੇ ਆਪਣੀ ਮਾਂ ਕੋਲੋਂ ਛੁਡਾਇਆ। ਰੋਂਦੇ-ਰੋਂਦੇ ਉਮਾ ਨੇ ਕਿਹਾ ਕਿ ਉਸ ਦੀ ਮਾਂ ਨੇ ਹੀ ਲਕਸ਼ਮੀ ਨੂੰ ਮਾਰਿਆ ਹੈ ਤੇ ਅੱਜ ਉਹ ਉਸ ਨੂੰ ਵੀ ਮਾਰਨਾ ਚਾਹੁੰਦੀ ਹੈਗੀ ਉਸ ਨੂੰ। ਇਸ ਤਰ੍ਹਾਂ ਉਸਨੇ ਭੈਰਵੀ ਦੀ ਦਾਦੀ ਤੇ ਇਲਜ਼ਾਮ ਲਾ ਦਿੱਤਾ, ਉਸ ਨੂੰ ਵੀ ਹਵੇਲੀ ਚੋਂ ਕਢਾ ਦਿੱਤਾ ਸੀ। ਦੁਰਗਾ ਨੂੰ ਹੁਣ ਸੀਮਾ ਦੇ ਬੱਚਿਆਂ ਤੱਕ ਕੋਈ ਮਤਲਬ ਨਹੀਂ ਸੀ, ਪਰ ਉਹ ਉਹਨਾਂ ਤੇ ਨਾਮ ਵਸੀਅਤ ਹੋਣ ਕਾਰਨ ਹਵੇਲੀ ਚੋਂ ਕੱਢ ਨਹੀਂ ਸਕਦੀ ਸੀ, ਜਿਸ ਕਰਕੇ ਉਹਨਾਂ ਨੂੰ ਹਵੇਲੀ ਦੇ ਬਾਹਰ ਬਣੇ ਕਮਰੇ ਵੱਲ ਭੇਜ ਦਿੱਤਾ ਜਿੱਥੇ ਮੰਗਲ ਰਹਿ ਰਿਹਾ ਸੀ। ਫਿਰ ਉਹ ਉਮਾ ਕੋਲੇ ਚਲੀ ਗਈ। ਉਮਾ ਉਦੇ ਸਿੰਘ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਸੀ ਤਾਂ ਕਿ ਕਿਸੇ ਤਰ੍ਹਾਂ ਉਹ ਉਸ ਦੇ ਹੱਥ ਆ ਜਾਵੇ, ਪਰ ਦੁਰਗਾ ਨੇ ਉਸ ਨੂੰ ਕਿਹਾ ਕਿ ਉਹ ਪਹਿਲਾਂ ਹੇਮਾ ਬਾਰੇ ਪਤਾ ਕਰੇ ਕਿ ਉਹ ਕਿਹੜੇ ਹਸਪਤਾਲ ਵਿੱਚ ਹੈ, ਉਸ ਨੂੰ ਕਿਸੇ ਤਰ੍ਹਾਂ ਕਰ ਲਿਆਂਦਾ ਜਾਵੇ। ਉਹ ਤਾਂ ਪਾਗਲ ਹੀ ਹੈ, ਅੱਧੀ ਪ੍ਰਾਪਰਟੀ ਉਸ ਤੋਂ ਤਾਂ ਉਹ ਖੋਹ ਹੀ ਲੈਣਗੇ। ਫਿਰ ਉਹ ਭੈਰਵੀ ਦਾ ਡੈਥ ਸਰਟੀਫਿਕੇਟ ਬਣਵਾ ਲੈਣਗੇ। ਲਕਸ਼ਮੀ ਵੀ ਪੜ੍ਹੀ ਲਿਖੀ ਹੋਣ ਕਾਰਨ ਉਸਨੇ ਆਪਣੇ ਹੁੰਦੇ ਹੁੰਦੇ ਦੋਵਾਂ ਕੁੜੀਆਂ ਦੇ ਨਾਮ ਵਸੀਅਤ ਕਰਵਾ ਲਈ ਸੀ, ਤਾਂ ਜੋ ਕਿ ਉਦੇ ਸਿੰਘ ਨੇ ਛੋਟੀ ਕੁੜੀ ਹੋਣ ਤੋਂ ਬਾਅਦ ਖੁਸ਼ੀ-ਖੁਸ਼ੀ ਕਾਗਜ਼ ਤਿਆਰ ਕਰਵਾ ਉਸ ਨੂੰ ਸੌਂਪ ਦਿੱਤੇ ਸਨ। ਉਦੇ ਸਿੰਘ ਨੇ ਇਸ ਘਟਨਾ ਦਾ ਜ਼ਿਕਰ ਕਦੇ ਵੀ ਕਿਸੇ ਕੋਲੇ ਨਹੀਂ ਕੀਤਾ ਸੀ। ਹੁਣ ਲਕਸ਼ਮੀ ਹੀ ਜਾਣਦੀ ਸੀ ਉਸਨੇ ਅਸਲੀ ਕਾਗਜ਼ ਕਿੱਥੇ ਰੱਖੇ ਸਨ। ਉਮਾ ਦੇ ਹੱਥ ਉਸ ਦੀ ਫੋਟੋਕਾਪੀ ਹੀ ਲੱਗੀ ਸੀ। ਲਕਸ਼ਮੀ ਤੇ ਭੈਰਵੀ ਦਾ ਕੋਈ ਡੈਥ ਸਰਟੀਫਿਕੇਟ ਨਹੀਂ ਸੀ ਬਣਾਇਆ ਹੋਇਆ, ਜੋ ਕਿ ਉਮਾ ਗਲਤੀ ਸੀ ਕਿ ਪ੍ਰਾਪਰਟੀ ਹੁਣ ਹੇਮਾ ਤੇ ਭੈਰਵੀ ਦੇ ਨਾਮ ਹੋ ਚੁੱਕੀ ਸੀ। ਉਮਾ ਨੂੰ ਵੀ ਦੁਰਗਾ ਦੀ ਗੱਲ ਸੱਚ ਲੱਗੀ। ਉਸਨੇ ਆਪਣੇ ਕੁਝ ਆਦਮੀ ਭੇਜ ਹੇਮਾ ਬਾਰੇ ਪਤਾ ਕਰਨ ਲਈ ਕਿਹਾ ਉਸਨੇ, ਕਿਉਂਕਿ ਸਾਲ ਵੀ ਕਈ ਹੋ ਚੁੱਕੇ ਸਨ। ਉਸਨੂੰ ਦੇਖਿਆ ਕਿ ਹੁਣ ਵੀ ਪਤਾ ਨਹੀਂ ਉਹ ਕਿੱਥੇ ਹੈ। ਫਿਰ ਉਸਨੇ ਭੈਰਵੀ ਦਾ ਸਰਟੀਫਿਕੇਟ ਬਣਾਉਣ ਲਈ ਇੱਕ ਵਕੀਲ ਨੂੰ ਮਿਲਣ ਦੀ ਯੋਜਨਾ ਬਣਾਈ। ਦੁਰਗਾ ਵਾਪਸ ਆ ਚੁੱਕੀ ਸੀ। ਉਧਰ ਡੋਰਾ ਅੰਮਾ ਨੂੰ ਪੁੱਛ ਰਹੀ ਸੀ ਕਿ ਹੁਣ ਕੀ ਕੀਤਾ ਜਾਵੇ, ਸਾਰਾ ਖਿਲਾਰਾ ਫਿਰ ਪੈ ਗਿਆ, ਕਿੱਥੋਂ ਸਮੇਟਿਆ ਜਾਵੇ। ਅੰਮਾ ਨੇ ਕਿਹਾ ਕਿ ਉਹ ਪਹਿਲਾਂ ਹਵੇਲੀ ਜਾਣਾ ਚਾਹੁੰਦੀ ਹੈ ਤਾਂ ਜੋ ਕਿ ਦੇਖ ਸਕੇ ਕਿ ਬੱਚੇ ਠੀਕ-ਠਾਕ ਨੇ, ਇਸ ਸਮੇਂ ਉਹਨਾਂ ਦੇ ਲਈ ਇਹੀ ਜ਼ਰੂਰੀ ਹੈ। ਡੋਰਾ ਨੇ ਉਸ ਨੂੰ ਕਿਹਾ ਕਿ ਹੁਣ ਉਹਨਾਂ ਨੂੰ ਹਵੇਲੀ ਜਾਣ ਕੌਣ ਦੇਊ, ਦੁਰਗਾ ਆਪਣੇ ਪਹਿਲਾਂ ਵਾਲੇ ਰੂਪ ਵਿੱਚ ਫਿਰ ਆ ਚੁੱਕੀ ਹੈ, ਉਹਨਾਂ ਨੂੰ ਆਗਿਆ ਹੀ ਨਹੀਂ ਮਿਲਣੀ ਹਵੇਲੀ ਜਾਣ ਦੀ। ਇੰਨੇ ਹੀ ਬਾਹਰ ਸ਼ੋਰ ਸੁਣਾਈ ਦਿੱਤਾ। ਉਹਨਾਂ ਦੇ ਦਰਵਾਜ਼ੇ ਰਾਹੀਂ ਦੇਖਿਆ ਕਿ ਦੁਰਗਾ ਦੇ ਆਦਮੀ ਬਾਹਰ ਆਤੰਕ ਫੈਲਾ ਰਹੇ ਹਨ, ਬੇਫਾਲਤੂ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਹਨ। ਡੋਰਾ ਨੇ ਅੰਮਾ ਨੂੰ ਫਿਰ ਕਿਹਾ ਕਿ ਹੁਣ ਉਹਨਾਂ ਲਈ ਹਵੇਲੀ ਦੀ ਖਬਰ ਲੈਣੀ ਵੀ ਬਹੁਤ ਮੁਸ਼ਕਲ ਹੈ, ਕੀ ਕਰਨ ਉਹ। ਇੰਨੇ ਉਹਨਾਂ ਦਾ ਦਰਵਾਜ਼ਾ ਖੜਕਣ ਲੱਗਿਆ ਤਾਂ ਉਹ ਤਿੰਨੇ ਸਹਿਮ ਗਏ। ਡੋਰਾ ਨੇ ਹੌਲੀ ਜਿਹੀ ਪੁੱਛਿਆ, ਕੌਣ? ਤਾਂ ਬਾਹਰ ਰਾਣਾ ਪ੍ਰਤਾਪ ਦਾ ਆਦਮੀ ਸੀ, ਜੋ ਪਹਿਲਾਂ ਵੀ ਉਹਨਾਂ ਕੋਲੇ ਕੋਈ ਨਾ ਕੋਈ ਖਬਰ ਲਿਆਉਂਦਾ ਹੁੰਦਾ ਰਹਿੰਦਾ ਸੀ। ਡੋਰਾ ਨੇ ਕਾਹਲ ਨਾਲ ਉਸ ਨੂੰ ਦਰਵਾਜ਼ਾ ਖੋਲ੍ਹਿਆ ਤੇ ਉਸ ਨੂੰ ਅੰਦਰ ਕਰ ਵਾਪਸ ਦਰਵਾਜ਼ਾ ਲਾ ਦਿੱਤਾ। ਉਸ ਨੇ ਅੰਦਰ ਆਪਣੀ ਕਮਰ ਦੁਆਲਾ ਬੰਨ੍ਹਿਆ ਇੱਕ ਕੱਪੜਾ ਉਤਾਰ ਉਸ ਵਿੱਚ ਰੱਖਿਆ ਕਾਗਜ਼ ਦਾ ਟੁਕੜਾ ਕੱਢ ਕੇ ਫੜਾਇਆ ਤੇ ਕਿਹਾ ਕਿ ਇਹ ਉਸ ਨੂੰ ਕੰਵਰ ਪ੍ਰਤਾਪ ਨੇ ਦਿੱਤਾ ਸੀ। ਇਹ ਕਹਿ ਕੇ ਉਹ ਉੱਥੋਂ ਚੁੱਪਕੇ ਜਿਹੇ ਬਾਹਰ ਨਿਕਲ ਗਿਆ।
ਡੋਰਾ ਨੇ ਜਦੋਂ ਉਹ ਕਾਗਜ਼ ਪੜ੍ਹਿਆ ਤਾਂ ਉਸ ਉੱਪਰ ਨਕਸ਼ੇ ਵਾਂਗ ਕੋਈ ਖਾਸ ਪਤਾ ਦਿੱਤਾ ਹੋਇਆ ਸੀ, ਜਿਸ ਦੀ ਪਛਾਣ ਕਰਨੀ ਥੋੜ੍ਹੀ ਮੁਸ਼ਕਲ ਸੀ। ਭੈਰਵੀ ਤੇ ਡੋਰਾ ਨੇ ਰਲ ਕੇ ਉਸ ਨੂੰ ਸਮਝਣ ਦੀ ਕੋਸ਼ਿਸ਼ ਸ਼ੁਰੂ ਕੀਤੀ। ਭੈਰਵੀ ਨੂੰ ਇਹ ਜਗ੍ਹਾ ਜਾਣੀ ਪਹਿਚਾਨੀ ਜਿਹੀ ਲੱਗ ਰਹੀ ਸੀ। ਭੈਰਵੀ ਨੇ ਦੇਖਿਆ ਕਿ ਨਕਸ਼ਾ ਉਸਦੇ ਸਕੂਲ ਦੇ ਸਮੇਂ ਦੇ ਹੋਸਟਲ ਵੱਲ ਇਸ਼ਾਰਾ ਕਰ ਰਿਹਾ ਸੀ। ਉਸਨੇ ਡੋਰਾ ਨੂੰ ਦੱਸਿਆ ਕਿ ਇਹ ਤਾਂ ਉਹ ਹੋਸਟਲ ਹੈ ਜਿੱਥੇ ਉਸਨੇ ਤੇ ਹੇਮਾ ਨੇ ਸਕੂਲ ਦਾ ਸਮਾਂ ਬਿਤਾਇਆ ਸੀ, ਪਰ ਕੰਵਰ ਪ੍ਰਤਾਪ ਦਾ ਇਸ ਨਾਲ ਕੀ ਸੰਬੰਧ ਹੋਇਆ? ਡੋਰਾ ਨੇ ਭੈਰਵੀ ਨੂੰ ਕਿਹਾ, ਉਹਨਾਂ ਨੂੰ ਉੱਥੇ ਜਾਣਾ ਚਾਹੀਦਾ। ਹੋ ਸਕਦਾ ਕੋਈ ਅਜਿਹਾ ਸ਼ਖਸ ਹੋਵੇ ਜੋ ਕੰਵਰ ਪ੍ਰਤਾਪ ਨੂੰ ਜਾਣਦਾ ਹੋਵੇ। ਅੰਮਾ ਦੁਰਗਾ ਦੀ ਦੁਬਾਰਾ ਹੋ ਰਹੀ ਤਬਾਹੀ ਤੋਂ ਡਰਦੀ ਹੋਈ ਆਪਣੇ ਬੱਚਿਆਂ ਦਾ ਫਿਕਰ ਕਰ ਰਹੀ ਸੀ। ਡੋਰਾ ਨੇ ਉਸ ਨੂੰ ਕਿਹਾ ਕਿ ਉਹਨਾਂ ਨੂੰ ਕੁਝ ਤਾਂ ਕਰਨਾ ਪਊ, ਕਿਉਂਕਿ ਹਵੇਲੀ ਜਾਣਾ ਤਾਂ ਹੁਣ ਨਾਮੁਮਕਿਨ ਹੈ। ਕੀ ਪਤਾ ਇਸ ਨਕਸ਼ੇ ਦੇ ਹਿਸਾਬ ਨਾਲ ਸਾਡੀ ਕੋਈ ਮਦਦ ਕਰਨ ਲਈ ਬੈਠਾ ਹੋਵੇ। ਹੁਣ ਤਾਂ ਇਹੀ ਆਖਰੀ ਉਮੀਦ ਹੈ। ਅੰਮਾ ਨੇ ਸਿਰ ਹਿਲਾ ਕੇ ਹਾਂ ਕਰ ਦਿੱਤੀ। ਹਨੇਰਾ ਹੁੰਦਿਆਂ ਉਹਨਾਂ ਨੇ ਅੰਮਾ ਨੂੰ ਉਹਨਾਂ ਦਾ ਇੰਤਜ਼ਾਰ ਕਰਨ ਦਾ ਕਹਿ ਕੇ ਆਪਣਾ ਨਵਾਂ ਰਸਤਾ ਫੜ ਲਿਆ। ਹਨੇਰੇ ਵਿੱਚ ਭੈਰਵੀ ਵੀ ਆਪਣਾ ਚਿਹਰਾ ਆਸਾਨੀ ਨਾਲ ਲੁਕਾ ਸਕਦੀ ਸੀ, ਕਿਉਂ ਜੋ ਉਹ ਹੁਣ ਹੂਬਹੂ ਲਕਸ਼ਮੀ ਜਿਹੀ ਬਣ ਚੁੱਕੀ ਸੀ। ਅੰਮਾ ਦੁਆ ਸਲਾਮਤੀ ਦੀ ਖੈਰ ਮੰਗਦੀ ਉਹਨਾਂ ਦਾ ਰਾਹ ਤੱਕਣ ਲੱਗੀ। ਡੋਰਾ ਤੇ ਭੈਰਵੀ ਧਿਆਨ ਨਾਲ ਦੁਰਗਾ ਦੇ ਇਲਾਕੇ ਚੋਂ ਲੰਘ ਰਹੀਆਂ ਸਨ। ਬੜੀ ਮੁਸ਼ਕਲ ਨਾਲ ਉਹ ਉੱਥੋਂ ਲੰਘ ਗਈਆਂ। ਥੋੜ੍ਹੀ ਸੁਰੱਖਿਅਤ ਇਲਾਕੇ ਵਿੱਚ ਜਾ ਕੇ ਉਹ ਇੱਕ ਦਰੱਖਤ ਹੇਠਾਂ ਰੁਕ ਸਵੇਰੇ ਹੋਣ ਦਾ ਇੰਤਜ਼ਾਰ ਕਰਨ ਲੱਗੀਆਂ। ਉੱਥੇ ਹੀ ਉਹਨਾਂ ਦੀ ਅੱਖ ਲੱਗ ਗਈ। ਸਵੇਰੇ ਹੁੰਦਿਆਂ ਹੀ ਕੁਝ ਗੱਡੀਆਂ ਤੇ ਬੱਸਾਂ ਲੰਘਣ ਦੀ ਆਵਾਜ਼ ਸੁਣ ਜਾਗ ਖੁੱਲ੍ਹੀ ਤੇ ਭੈਰਵੀ ਨੇ ਇੱਕ ਬੱਸ ਰੁਕਾ ਲਈ। ਆਪਣੇ ਪਰਸ ਵਿੱਚੋਂ ਪੈਸੇ ਕੱਢ ਕਿਰਾਇਆ ਦੇ ਉਸ ਜਗ੍ਹਾ ਦਾ ਨਾਮ ਦੱਸ ਦਿੱਤਾ। ਉਹ ਆਪਣਾ ਮੂੰਹ ਸਿਰ ਚੰਗੀ ਤਰ੍ਹਾਂ ਲਪੇਟ ਕੇ ਬੈਠ ਗਈਆਂ। ਉਧਰ ਉਮਾ ਵੀ ਉਦੇ ਸਿੰਘ ਨੂੰ ਨੁਕਸਾਨ ਪਹੁੰਚਾਉਣ ਦਾ ਰਸਤਾ ਖੋਜ ਰਹੀ ਸੀ, ਪਰ ਉਦੇ ਸਿੰਘ ਸੁਰੱਖਿਆ ਕਰਮਚਾਰੀ ਹੀ ਇੰਨੇ ਸਨ ਕਿ ਕੋਈ ਨਾ ਕੋਈ ਉਸ ਦੇ ਆਸ-ਪਾਸ ਹੀ ਹੁੰਦਾ ਸੀ। ਉਹ ਚਾਹ ਕੇ ਵੀ ਰਾਤ ਨੂੰ ਵੀ ਕੁਝ ਕਰਨ ਤੋਂ ਅਸਮਰੱਥ ਹੋ ਰਹੀ ਸੀ, ਕਿਉਂਕਿ ਕੁੰਵਰ ਪ੍ਰਤਾਪ ਨਾਲ ਹੋਏ ਹਾਦਸੇ ਕਾਰਨ ਉਦੇ ਸਿੰਘ ਵੀ ਰਾਤ ਨੂੰ ਡਰਨ ਲੱਗਿਆ ਸੀ, ਜਿਸ ਕਾਰਨ ਉਸ ਦੇ ਕਮਰੇ ਵਿੱਚ ਵੀ ਹੁਣ ਉਸ ਦੇ ਕੁਝ ਆਦਮੀ ਹਰ ਵਕਤ ਉਸ ਕੋਲੇ ਰਹਿੰਦੇ ਸਨ। ਇੰਨੀ ਸੁਰੱਖਿਆ ਹੋਣ ਕਾਰਨ ਉਮਾ ਨੂੰ ਆਪਣਾ ਸ਼ਿਕਾਰ ਢਿੱਲਾ ਨਜ਼ਰ ਆਇਆ। ਤੰਗ ਆ ਉਹ ਦੁਰਗਾ ਕੋਲੇ ਚਲੀ ਗਈ। ਦੁਰਗਾ ਵੀ ਰਾਣਾ ਪ੍ਰਤਾਪ ਤੋਂ ਤੰਗ ਆਈ ਪਹਿਲਾਂ ਹੀ ਗੁੱਸੇ ਵਿੱਚ ਸੀ। ਉਸ ਨੇ ਉਮਾ ਨੂੰ ਕਿਹਾ ਕਿ ਪਹਿਲਾਂ ਉਹ ਰਾਣਾ ਪ੍ਰਤਾਪ ਨੂੰ ਬੇਸ਼ੁਮਾਰ ਦੌਲਤ ਹਥਿਆ ਲੈਣ, ਦੋਵੇਂ ਪਾਸੇ ਪੈਰ ਮਾਰਨੇ ਵੀ ਠੀਕ ਨਹੀਂ। ਉਮਾ ਉਸ ਦੀ ਗੱਲ ਮੰਨ ਵਾਪਸ ਆ ਗਈ। ਉਸ ਦੇ ਜਾਣ ਮਗਰੋਂ ਦੁਰਗਾ ਨੇ ਦੁਬਾਰਾ ਕਾਗਜ਼ ਤਿਆਰ ਕਰਾਉਣ ਲਈ ਆਪਣੇ ਵਕੀਲ ਨੂੰ ਹਵੇਲੀ ਬੁਲਾਇਆ। ਉਹ ਕੁਝ ਪੇਪਰ ਲੈ ਸਾਰੇ ਡਾਕੂਮੈਂਟ ਬਣਾਉਣ ਦੀ ਤਿਆਰੀ ਕਰਨ ਲੱਗੀਆਂ ਤਾਂ ਦੇਖਿਆ ਕਿ ਸਾਰੀ ਪ੍ਰਾਪਰਟੀ ਇੱਕ ਦਿਨ ਪਹਿਲਾਂ ਹੀ ਕਿਸੇ ਦੇ ਨਾਮ ਹੋ ਚੁੱਕੀ ਹੈ, ਸਿਵਾਏ ਹਵੇਲੀ ਦੇ। ਉਸਨੇ ਕਿਹਾ ਕਿ ਸਾਰੀ ਡਿਟੇਲ ਆਨਲਾਈਨ ਹੀ ਚੜ੍ਹ ਚੁੱਕੀ ਹੈ। ਆਨਲਾਈਨ ਪੂਰੀ ਡਿਟੇਲ ਚੜ੍ਹ ਚੁੱਕੀ ਹੈ। ਇਹ ਸੁਣ ਦੁਰਗਾ ਦੇ ਹੋਸ਼ ਉੱਡ ਗਏ। ਉਹ ਸੁੰਨ ਜਿਹੀ ਹੋ ਗਈ। ਉਸਨੇ ਵਕੀਲ ਤੋਂ ਲੈਪਟਾਪ ਫੜ ਆਪ ਚੈੱਕ ਕਰਨਾ ਸ਼ੁਰੂ ਕੀਤਾ ਤਾਂ ਦੇਖਿਆ ਕਿ ਕੋਈ ਗੌਰੀ ਪ੍ਰਤਾਪ ਨਾਮ ਦੀ ਲੜਕੀ ਹੈ, ਨਾਮ ਉਹਦਾ ਹੋ ਚੁੱਕਿਆ, ਸਾਰਾ ਕੁਝ ਉਹਦੇ ਨਾਮ ਤੇ ਹੋ ਚੁੱਕਿਆ। ਹੇਠਾਂ ਰਾਣਾ ਪ੍ਰਤਾਪ ਦੇ ਦਸਤਖਤ ਦਸਤਖਤ ਵੀ ਸਨ ਰਾਣਾ ਪ੍ਰਤਾਪ ਦੇ। ਉਹ ਉੱਥੋਂ ਉੱਠ ਕੇ ਰਾਣਾ ਪ੍ਰਤਾਪ ਵੱਲ ਚਲੀ ਗਈ ਤੇ ਉਸ ਦਾ ਵਕੀਲ ਵੀ ਵਾਪਸ ਮੁੜ ਗਿਆ। ਦੁਰਗਾ ਨੂੰ ਆਉਂਦੀ ਦੇਖ ਕੇ ਰਾਣਾ ਪ੍ਰਤਾਪ ਵੀ ਹੱਸ ਪਿਆ ਤੇ ਜਿਸ ਕਾਰਨ ਦੁਰਗਾ ਹੋਰ ਵੀ ਭੜਕ ਗਈ ਤੇ ਉਸ ਨੂੰ ਉੱਚੀ-ਉੱਚੀ ਪੁੱਛਣ ਲੱਗੀ ਕਿ ਗੌਰੀ ਪ੍ਰਤਾਪ ਕੌਣ ਹੈ? ਹੁਣ ਉਸ ਦੀ ਕੋਈ ਧੀ ਤਾਂ ਨਹੀਂ ਕਿਤੇ ਜਿਸ ਦਾ ਕਿਸੇ ਨੂੰ ਪਤਾ ਹੀ ਨਾ ਹੋਵੇ। ਰਾਣਾ ਪ੍ਰਤਾਪ ਸ਼ਾਂਤ ਰਿਹਾ ਤੇ ਉਸਨੇ ਕੋਈ ਜਵਾਬ ਨਾ ਦਿੱਤਾ ਤੇ ਦੁਰਗਾ ਨੂੰ ਕਿਹਾ ਕਿ ਉਹ ਇੱਥੋਂ ਚਲੀ ਜਾਵੇ ਤੇ ਇੰਤਜ਼ਾਰ ਕਰੇ ਬਸ। ਜਲਦੀ ਹੀ ਉਹ ਸ਼ਖਸ ਉਸ ਦੇ ਸਾਹਮਣੇ ਆਉਣ ਵਾਲਾ, ਜਿਸ ਨੂੰ ਦੇਖ ਕੇ ਉਹ ਪੂਰੀ ਤਰ੍ਹਾਂ ਹਿੱਲ ਜਾਵੇਗੀ। ਇਹ ਸੁਣ ਦੁਰਗਾ ਵਾਪਸ ਹਾਲ 'ਚ ਆ ਸੋਫੇ ਤੇ ਬੈਠ ਗਈ ਤੇ ਹੈਰਾਨ ਹੋ ਕੇ ਸੋਚਣ ਲੱਗੀ, ਅਜਿਹਾ ਕੌਣ ਜਿਸ ਨੂੰ ਦੇਖ ਉਹ ਹਿੱਲ ਹੀ ਜਾਵੇਗੀ? ਇਹ ਕਿਤੇ ਉਸ ਨੂੰ ਪਾਗਲ ਤਾਂ ਨਹੀਂ ਬਣਾ ਰਿਹਾ?
ਤੁਹਾਨੂੰ ਕਹਾਣੀ ਕਿਵੇਂ ਲੱਗੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।